ਉੱਨੀ ਸੌ ਅਠੱਤਰ ਮਾਡਲ ਹੈ ਇਹ, ਉੱਨੀ ਸੌ ਅਠੱਤਰ ਮਾਡਲ ਹੈ। ਔਰ ਇਹ ਬੋਤਲ ਇਦਾਂ ਲੱਗੀ ਹੋਈ ਹੈ ਜਿੱਦਾਂ ਹਸਪਤਾਲ ਦੇ ਵਿੱਚ ਮਰੀਜ਼ ਨੂੰ ਗਲੂਕੋਜ਼ ਚਾੜਿਆ ਹੁੰਦਾ। ਇਹਦੇ ਬਸ ਟਾਇਰ ਹੀ ਛੋਟੇ ਆ, ਪਰ ਪਹਿਲੀ ਕਿੱਕ ਦੇ ਵਿੱਚ ਸਟਾਰਟ ਹੋ ਗਿਆ। ਸਾਇਲੈਂਸਰ ਤੋਂ ਤੁਸੀਂ ਦੇਖੋ, ਔਰ ਬਿਨਾਂ ਰੇਸ ਤੋਂ ਹੀ ਡੁਗ ਡੁਗ ਕਰੀ ਜਾ ਰਿਹਾ। ਕੀ ਬਾਤ ਹੈ ਜੀ। ਦੋਸਤੋ, ਤੁਸੀਂ ਯਾਮਿਆਂ ਬਾਰੇ ਸੁਣਿਆ ਹੋਣਾ, ਬੁਲਟਾਂ ਬਾਰੇ ਸੁਣਿਆ ਹੋਣਾ, ਇਹਨਾਂ ਦੇ ਉੱਤੇ ਗਾਣੇ ਵੀ ਬਣੇ ਆ, ਲੇਕਿਨ ਇਹ ਜਿਹੜੀ ਬਾਈਕ ਤੁਹਾਨੂੰ ਵਿਖਾ ਰਹੇ ਆ, ਇਹਦੇ ਉੱਤੇ ਫਿਲਮ ਹੀ ਬਣੀ ਹੈ ਔਰ ਇਹ ਬਾਈਕ ਦਾ ਨਾਂ ਹੀ ਫਿਲਮ ਦੇ ਨਾਂ ਦੇ ਉੱਤੇ ਹੀ ਪੈ ਗਿਆ। ਫਿਲਮ ਬੌਬੀ ਦੇ ਵਿੱਚ ਇਹ ਬਾਈਕ ਚੱਲੀ ਸੀ ਔਰ ਇਸ ਬਾਈਕ ਦਾ ਨਾਂ ਹੀ bobby rajdoot ਪੈ ਗਿਆ ਉਸ ਫਿਲਮ ਤੋਂ ਬਾਅਦ ਹੀ। ਇੰਨਾ ਪ੍ਰਚਾਰ ਇਸ ਬਾਈਕ ਦਾ ਹੋਇਆ ਔਰ ਕਿਸੇ ਸਮੇਂ ਦੇ ਵਿੱਚ ਜਿਹੜੇ ਯੰਗਸਟਰ ਸੀਗੇ ਉਹਨਾਂ ਦੀ ਦਿਲ ਦੀ ਧੜਕਣ ਸੀਗੀ ਇਹ ਬਾਈਕ। ਸੋ ਦੋਸਤੋ, ਸਟਾਰਟ ਕਰਕੇ ਦੇਖਦੇ ਹਾਂ ਹੁਣ। ਪੈਟਰੋਲ ਵਿੱਚ ਪਾਇਆ ਜਾਊਗਾ ਕਿਉਂਕਿ ਪੈਟਰੋਲ ਉੱਦਾਂ ਵਿੱਚ ਪਿਆ ਨਹੀਂ ਸੀਗਾ ਇਹਦੇ। ਮੈਨੂੰ ਭਾਈ ਸਾਹਿਬ ਦੱਸ ਰਹੇ ਸੀਗੇ ਕਿ ਸਾਲ ਦੇ ਕਰੀਬ ਹੋ ਗਿਆ, ਕਈ ਮਹੀਨੇ ਹੋ ਗਏ, ਕਿਉਂਕਿ ਚਲਾਉਂਦੇ ਤਾਂ ਹੈਗੇ ਨਹੀਂ ਇਹਨੂੰ ਉੱਦਾਂ। ਬੜਾ ਐਂਟੀਕ ਪੀਸ ਹੈ, ਰੇਅਰ ਆਫ the rarest ਹੈ ਹੁਣ ਤਾਂ, ਇਸ ਕਰਕੇ ਬੜਾ ਉਹਨਾਂ ਨੇ ਸੰਭਾਲ ਕੇ ਰੱਖਿਆ ਹੋਇਆ ਇਸ ਨੂੰ। ਤਾਂ ਬੇਸ਼ੱਕ ਉੱਪਰ ਦੀ ਜਿਹੜੀ ਬੋਡੀ ਵਗੈਰਾ ਹੈਗੀ ਹੈ ਉਹਦੇ ਉੱਤੇ ਪੇਂਟ ਵਗੈਰਾ ਕੀਤਾ ਹੋਇਆ ਇਸ ਤਰੀਕੇ ਦਾ, ਲੇਕਿਨ ਇੰਜਨ ਔਰ ਕਲਚ, ਗੇਅਰ ਬਾਕਸ, ਸਾਰਾ ਕੁਝ, ਜਿਹੜੀ ਬੋਡੀ ਅਸਲ ਦੇ ਵਿੱਚ ਉਹ ਮਕੈਨਿਜ਼ਮ, ਉਹ ਸਾਰਾ ਦਾ ਸਾਰਾ ਇੱਕ ਇੱਕ ਚੀਜ਼ ਓਰੀਜਨਲ ਹੈ ਔਰ ਇੱਕ ਸੌ ਪਚੱਤਰ ਸੀਸੀ ਦਾ ਇਹ ਇੰਜਨ ਹੈ। ਕੀ ਬਾਤ ਹੈ। ਸੋ ਮੈਨੂੰ ਉਮੀਦ ਨਹੀਂ ਸੀਗੀ ਕਿ ਪਹਿਲੀ ਕਿੱਕ ਦੇ ਵਿੱਚ ਹੀ ਸਟਾਰਟ ਹੋ ਜਾਏਗਾ, ਪਰ ਬਾਈ ਨੇ ਪਹਿਲੀ ਕਿੱਕ ਦੇ ਵਿੱਚ ਹੀ ਸਟਾਰਟ ਕਰਤਾ। ਉੱਨੀ ਸੌ ਅਠੱਤਰ ਮਾਡਲ ਹੈ ਇਹ, ਉੱਨੀ ਸੌ ਅਠੱਤਰ ਮਾਡਲ ਹੈ ਔਰ ਇਹ ਬੋਤਲ ਇਦਾਂ ਲੱਗੀ ਹੋਈ ਹੈ ਜਿੱਦਾਂ ਹਸਪਤਾਲ ਦੇ ਵਿੱਚ ਮਰੀਜ਼ ਨੂੰ ਗਲੂਕੋਜ਼ ਚਾੜਿਆ ਹੁੰਦਾ, ਪਰ ਪਹਿਲੀ ਕਿੱਕ ਦੇ ਵਿੱਚ ਸਟਾਰਟ ਹੋ ਗਿਆ ਔਰ ਬਿਨਾਂ ਰੇਸ ਤੋਂ ਹੀ ਡੁਗ ਡੁਗ ਕਰੀ ਜਾ ਰਿਹਾ। ਗੇਅਰ ਕਿੱਥੇ, ਅੱਗੇ ਨੂੰ ਹੈ? ਕੀ ਬਾਤ ਹੈ ਜੀ। ਇਹਦੇ ਬਸ ਟਾਇਰ ਹੀ ਛੋਟੇ ਆ, ਇਹਦਾ ਦਿਲ ਬੜਾ ਖਤਰਨਾਕ ਹੈ, ਬੁਰਾ ਡਗ ਡਗ ਕਰਕੇ ਧੜਕਦਾ। ਔਰ ਸਾਇਲੈਂਸਰ ਤੋਂ ਤੁਸੀਂ ਦੇਖੋ, ਗਰਮ ਹੋ ਚੁੱਕਿਆ ਸਾਇਲੈਂਸਰ ਪੂਰਾ। ਅੱਜ ਸਾਡੀ ਖੁਸ਼ਨਸੀਬੀ ਹੈ ਕਿ ਤੁਹਾਨੂੰ ਇਹ ਮੋਟਰ ਬਾਈਕ ਅਸੀਂ ਵਿਖਾ ਪਾ ਰਹੇ ਹਾਂ। ਇਹਦਾ ਸਾਇਲੈਂਸਰ ਵੇਖੋ ਪਹਿਲਾਂ ਤਾਂ ਤੁਸੀਂ, ਇਹਦਾ ਜਿਹੜਾ ਡਿਜ਼ਾਈਨ ਹੈ, it's original design. ਜਿਹੜਾ ਬਾਅਦ ਦੇ ਵਿੱਚ ਟੈਂਕੀ ਹੈ ਇਹ ਥੋੜੀ ਮੋਡੀਫਾਈ ਜ਼ਰੂਰ ਕੀਤੀ ਗਈ ਹੈ। ਟਾਇਰਸ ਦਾ ਸਾਈਜ਼ ਉਹੀ ਹੈ ਜਿਹੜਾ ਓਰੀਜਨਲ ਹੁੰਦਾ ਸੀ। ਇਹਦਾ ਸਸਪੈਂਸ਼ਨ ਵੀ ਥੋੜਾ ਅਲੱਗ ਹੈ, ਹੈ ਨਾ?
ਹਾਂ, ਅਲੱਗ ਕਰਾਈ ਵੀ।
ਇਹ ਇੱਧਰ ਸਸਪੈਂਸ਼ਨ ਦਿਆ ਹੋਇਆ ਇਹਦਾ, ਹਨਾ?
ਹਾਂਜੀ ਹਾਂਜੀ।
ਹਾਂ, ਬਾਈਕਾਂ ਨਾਲੋਂ ਸਸਪੈਂਸ਼ਨ ਦੇਖੋ ਤੁਸੀਂ।
ਇਹ ਜਦੋਂ ਆਹ ਦੱਬਦਾ ਨਾ ਉੱਪਰ
ਹਾਂ, ਇਹ ਬੜਾ ਕਲਾਸਿਕ ਚੀਜ਼ ਆ।
ਇੱਦਾਂ ਕੰਮ ਕਰੂਗਾ।
ਮੈਂ ਪਹਿਲੀ ਵਾਰ ਦੇਖਿਆ ਇਦਾਂ ਦਾ ਸਸਪੈਂਸ਼ਨ। ਹਾਂ, ਦੋਸਤੋ, ਯਾਮਾ ਆਰ ਐਕਸ ਹੰਡਰਡ ਬਾਰੇ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ, ਲੇਕਿਨ ਇਹ ਯਾਮੇ ਦਾ ਪਿਓ ਹੈ, ਇਹ ਯਾਮੇ ਦਾ ਪਿਓ ਹੈ, ਯਾਨੀ ਕਿ ਯਾਮੇ ਨੂੰ ਜਨਮ ਦੇਣ ਵਾਲਾ ਬਾਈਕ ਇਹੀ ਹੈ। ਇਹ ਟੂ ਸਟ੍ਰੋਕ ਬਾਈਕ ਹੈ, ਇੱਕ ਸੌ ਪਚੱਤਰ ਸੀਸੀ ਦਾ ਇਹ ਬਾਈਕ ਹੈ। ਪੋਲੈਂਡ ਕੰਪਨੀ ਨੇ ਅਸਲ ਦੇ ਵਿੱਚ ਉੱਨੀ ਸੌ ਬਾਹਠ ਦੇ ਵਿੱਚ ਇਸ ਨੂੰ ਲਾਂਚ ਕੀਤਾ ਸੀ ਇੰਡੀਆ ਦੇ ਵਿੱਚ ਪਹਿਲੀ ਵਾਰ, ਤੇ ਇਹਦਾ ਨਾਂ ਸੀ ਰਾਜਦੂਤ ਜੀ ਟੀ ਐਸ ਇੱਕ ਸੌ ਪਚੱਤਰ। ਲੇਕਿਨ ਰਿਸ਼ੀ ਕਪੂਰ ਦੀ ਪਹਿਲੀ ਫਿਲਮ ਬੋਬੀ ਦੇ ਵਿੱਚ ਰਿਸ਼ੀ ਕਪੂਰ ਨੇ ਇਸ ਨੂੰ ਚਲਾਇਆ। ਉਹ ਫਿਲਮ ਦੇ ਨਾਲ ਨਾਲ ਫਿਰ ਬਾਈਕ ਵੀ ਇੰਨੀ ਹਿੱਟ ਹੋਈ ਕਿ ਅੱਜ ਤੱਕ ਇਸ ਬਾਈਕ ਨੂੰ bobby rajdoot G T S ਇੱਕ ਸੌ ਪਚੱਤਰ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਇਹਦੀ ਖਾਸ ਗੱਲ ਦੋਸਤੋ ਇਹੀ ਹੈ ਵੀ ਇਹਦੇ ਟਾਇਰ ਬੜੇ ਛੋਟੇ ਸੀ, ਆਮ ਮੋਟਰਸਾਈਕਲ ਨਾਲੋਂ ਕਹਿ ਲਓ ਕਿ ਅੱਧੇ ਟਾਇਰ ਸੀ। ਹਾਲਾਂਕਿ ਰਾਜਦੂਤ ਨੇ ਬਾਅਦ ਦੇ ਵਿੱਚ ਵੀ ਬਾਈਕਾਂ ਕੱਢੀਆਂ, ਉਹਨਾਂ ਦੇ ਬਾਈਕ ਨਾਰਮਲ ਸੀ, ਲੇਕਿਨ ਇੱਕ ਇਹੀ ਬਾਈਕ ਸੀ, ਇਹਨੂੰ Mini rajdoot ਵੀ ਕਹਿ ਦਿੰਦੇ ਆ। ਅੱਛਾ, ਇਹ ਜਿਹੜਾ ਸ- ਇੰਜਣ ਤਾਂ ਇਹਦਾ ਉਨਾ ਹੀ ਹੈ ਹਨਾ, ਵੱਡੇ ਬਾਈਕਾਂ ਵਾਲਾ ਇੰਜਣ ਹੈ, ਸਿਰਫ ਟਾਇਰ ਛੋਟੇ ਇਹਦੇ।
ਬਾਈਕ ਰਾਜਦੂਤ ਵਾਲਾ ਜੀ। ਹਾਂ, ਟਾਇਰ ਛੋਟੇ ਆ।
ਅੱਛਾ, ਟਾਇਰ ਵੀ ਇਹਦੇ ਆਮ ਨਹੀਂ ਹੈਗੇ ਹਨਾ, ਇਹ ਇੰਪੋਰਟਡ ਸਪੈਸ਼ਲ ਇਹਦੇ ਵਾਸਤੇ ਹੀ ਬਣੇ ਹੁੰਦੇ ਹੋਣੇ ਹਨਾ, ਕਿਉਂਕਿ ਨਾ ਤਾਂ ਸਕੂਟਰ ਦੇ ਟਾਇਰ ਇਦਾਂ ਦੇ ਆਉਂਦੇ।
ਨਹੀਂ ਜੀ, ਇੰਪੋਰਟਡ ਹੈ। ਹਾਂ, ਸਪੈਸ਼ਲ ਇਹਦੇ ਵਾਸਤੇ।
ਇਹ ਅਸੀਂ ਲਿਆਏ ਸੀ ਕ੍ਰੇਨ ਦੇ ਅਠਾਈ ਸੈਕਟਰ ਤੋਂ, ਅੱਧਾ ਪੰਜਾਬ ਛਾਣਤਾ ਉਹਨਾਂ ਗੁੱਡੀ ਵਾਲੇ ਟਾਇਰਾਂ ਵਿੱਚ। ਫਿਰ ਇਹ ਕਿਸੇ ਕ੍ਰੇਨ ਚ ਲੱਗਦੇ ਸੀ ਟਾਇਰ, ਅਠਾਈ ਸੈਕਟਰ ਇੱਕ ਦੁਕਾਨ ਤੋਂ ਮਿਲੇ ਸੀ ਇਦਾਂ ਦੇ ਸਪੈਸ਼ਲ ਟਾਇਰ।
ਅੱਛਾ ਜੀ, ਸਪੈਸ਼ਲ ਟਾਇਰ, ਸਹੀ ਹੈ ਜੀ।
ਜਿਹੜੀ ਫੋਰ ਲਿਫਟ ਨਹੀਂ ਹੁੰਦੇ, ਉਹ ਫੈਕਟਰੀਆਂ 'ਚ ਲੱਗੇ।
ਉਹ ਐ ਚੱਕ ਦੀ ਲਿਫਟ, ਉਹਦੇ ਟਾਇਰ ਸੀਗੇ ਸਪੈਸ਼ਲ।
ਔਰ ਇਹ ਵੀ ਕਹਿੰਦੇ ਆ ਵੀ ਇਹ ਇੰਨੀ ਅ, ਮਤਲਬ ਕਿ ਇਹਦੇ ਵਿੱਚ ਪਾਵਰ ਸੀ ਵੀ ਚਾਹੇ ਇਹਦੇ ਉੱਤੇ ਬੈਠਣ ਦੀ ਜਗ੍ਹਾ ਘੱਟ ਹੈ, ਪਰ ਚਲਾਉਣ ਵਾਲੇ ਮੈਨੂੰ ਭਾਈ ਸਾਹਿਬ ਦੱਸ ਰਹੇ ਸੀ, ਕਹਿੰਦੇ ਜੇ ਛੇ ਜਣੇ ਵੀ ਬੈਠ ਜਾਣ ਇਹਦੇ ਉੱਤੇ, ਇਹ ਤਾਂ ਵੀ ਨਹੀਂ ਦੱਬਦੀ, ਕਹਿੰਦੇ ਛਿੱਕ ਵੀ ਨਹੀਂ ਮਾਰਦੀ।
ਤੁਸੀਂ ਇਹਦੀ ਪਿਕਅਪ ਤੋਂ ਬੈਠੋ ਨਾ, ਚਾਰ ਸਾਰੇ ਜਣੇ ਐਡਜਸਟ ਹੋ ਜਾਓ। ਜੇ ਇਹਨੂੰ ਇੰਨਾ ਛਿੱਕ ਜਿੰਨਾ ਵੀ ਫਰਕ ਪੈ ਜੇ, ਸਾਰੇ ਜਣੇ ਬੈਠ ਕੇ ਨਾ ਵੀ ਸਾਰੇ ਜਣੇ ਤੁਸੀਂ ਬੈਠ ਕੇ ਚੱਲੋ ਇਹਦੇ ਨਾਲ, ਤੇ ਇਹਨੂੰ ਛਿੱਕ ਵੀ ਮਾਰ ਗਿਆ ਇਹ ਏਦਾਂ ਉੱਡੇਗਾ ਵੀ ਤੁਸੀਂ ਸੋਚ ਵੀ ਨਹੀਂ ਸਕਦੇ।
ਹਾਂ, ਅੱਛਾ ਜੀ। ਚ ਸੱਠ ਕਿਲੋਮੀਟਰ ਪਰ ਆਰ ਦੀ ਰਫ਼ਤਾਰ ਫੜਨ ਚ ਇਹਨੂੰ ਸਿਰਫ ਚਾਰ ਸੈਕਿੰਡ ਲੱਗਦੇ ਸੀ। ਸੱਤ ਪੁਆਇੰਟ ਪੰਜ B H P ਦੀ ਪਾਵਰ ਪੈਦਾ ਕਰਦੀ ਹੈ ਔਰ ਬਾਰਾਂ ਪੁਆਇੰਟ ਸੱਤ ਨਿਊਟਨ ਮੀਟਰ ਦੀ ਟਾਰਕ ਪੈਦਾ ਕਰਦੀ ਹੈ। ਔਰ ਐਸਕੋਰਟ ਕੰਪਨੀ ਨੇ ਫਿਰ ਯਾਮੇ ਨਾਲ ਮਿਲ ਕੇ ਬਾਅਦ ਦੇ ਵਿੱਚ ਇੰਡੀਆ ਦੇ ਵਿੱਚ ਆਰ ਐਕਸ ਹੰਡਰਡ ਨੂੰ ਲਾਂਚ ਕੀਤਾ। ਇਸੇ ਕਰਕੇ ਇਹਨੂੰ ਕਹਿੰਦੇ ਆ ਵੀ ਇਹ ਆਰ ਐਕਸ ਹੰਡਰਡ ਦਾ ਪਿਓ ਹੈ। ਔਰ ਤੁਸੀਂ ਆਵਾਜ਼ ਵੀ ਸੁਣੋਗੇ ਨਾ, ਤੁਸੀਂ ਆਵਾਜ਼ ਵੀ ਬਿਲਕੁਲ ਯਾਮੇ ਆਰ ਐਕਸ ਹੰਡਰਡ ਵਰਗੀ ਹੈ। ਲੇਕਿਨ ਇਹ ਫਰਕ ਹੈ ਵੀ ਯਾਮਾ ਆਰ ਐਕਸ ਹੰਡਰਡ ਜਿਹੜਾ ਸੀ ਉਹ ਸਿਰਫ ਸੌ ਸੀਸੀ ਦਾ ਸੀ, ਲੇਕਿਨ ਇਹ ਉਸ ਤੋਂ ਪਚੱਤਰ ਸੀਸੀ ਜ਼ਿਆਦਾ ਸੀ, ਯਾਨੀ ਕਿ ਇੱਕ ਸੌ ਪਚੱਤਰ ਸੀਸੀ ਦਾ ਬਾਈਕ ਹੈ ਇਹ।